प्यारे विद्यार्थियों ਸਾਡੇ ਅੱਜ 14ਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਮਾਤਾ ਗੁਜਰੀ ਜੀ ਸਰਸਾ ਤੋਂ ਅਰੰਭੇ ਵਿਖੜੇ ਪਹਲੇ ਉਹ ਮਹੀਨੇ ਦੀ ਅਤੀਜਾਤ ਸੀ ਆਖਰ ਸੰਘਤਾ ਦੇ ਬੇਨਤੀ ਕਰਨ ਤੇ ਕਨਕੌਰ ਕਾਲੀ ਰਾਤ ਨੂੰ ਹੀ ਸ੍ਰੀ ਅਨੰਦਪੁਰ ਸਾਹਿਬ ਦੇ ਖਿਲੇ ਨੂੰ ਚੱਡਣ ਦਾ ਫੈਸਲਾ ਹੋਇਆ ਅਤੇ ਫਿਰ ਸ਼ੁਰੂ ਹੋਈ ਵਿਖੜੇ ਪਹਲੇ ਦੀ ਇੱਕ ਕੜੀ ਯਾਤਰਾ ਅਸਮਾਨ ਤੋਂ ਤੇਜ਼ ਮੀਂਹ ਵਰਸ ਰਿਹਾ ਸੀ ਹਵਾ ਬਹੁਤ ਜ਼ਰਦ ਜਿਵੇਂ ਕਿੱਖੇ ਤੀਰ ਪਿੰਡੇ ਵਿੱਚ ਵਜ ਰਹੇ ਹੋ ਪਿੱਛੇ ਵੈਰੀਆਂ ਦੀਆਂ ਫੌਜਾਂ ਦੀ ਗੂੰਜ ਤੇ ਅੱਗੇ ਮੌਤ ਦੇ ਖੁੱਲੇ ਦਰਵਾਜ਼ੇ ਵਰਗੀਆਂ ਸਰਸਾ ਨਦੀਆਂ ਗਰਜਦੀਆਂ ਲਿਆ ਮਾਤਾ ਗੁਜਰੀ ਜੀ ਨੇ ਆਪਣੇ ਛੋਟੇ ਸਹਿਜ ਸੰਦਿਆਂ ਨੂੰ ਸੀਨੇ ਨਾਲ ਲਾਇਆ ਮਾਤਾ ਗੁਜਰੀ ਜੀ ਦੀ ਗੋਦ ਦਾ ਐਸਾ ਸਹਾਰਾ ਜਿਵੇਂ ਕੋਈ ਦੀਵਾ ਹਨੇਰੇ ਵਿੱਚ ਚਮਕ ਰਿਹਾ ਹੋਵੇ

रात जो कटड़ी तो चुकी ओ किसे सुरक्षित था रख देती है दा गंगू दी रू दे अंदर छुपया काला रूप ऊपर आया ओहो आक बूला ओ चीखण लगा तुसी मेरे ऊपर चोरी दा दोष लगांदे हो हुणे ही तानू तो मरेंडे दे, कोतवाल तो देह वाले कर तानो माता गुजरी जी ने प्रेम परे वचन नाल समझाया देख पुत्र जे कटड़ी रख ली है ता कोई गल नहीं ਪਰ ਕਿਸੇ ਹੋਰ ਨੂੰ ਸਾਡੀ ਖਬਰ ਨਾ ਕਰੀ ਪਰ ໂຕਖੇਵਾਸ ਗੰਘੂ ਨਾ ਮੰਨਿਆ ਤੇ ਮੋਰਿੰਡੇ ਨਗਰ ਵੱਲ ਨਿਕਲ ਤੁਰਿਆ ਮੁਗਲ ਫੌਜਾਂ ਨੇ ਗੰਘੂ ਦੀ ਇਤਲਾ ਦੇ ਮੋਰਿੰਡੇ ਆ ਹੱਲਾ ਬੋਲ ਦਿੱਤਾ ਕੁੰਨਾ ਮਾਤਾ ਗੁਜਰੀ ਜੀ ਅਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਬਾਬਾ ਦੌਰਾਵਰ ਸਿੰਘ ਜੀ ਅਤੇ ਬਾਬਾ ਫਤੇ ਸਿੰਘ ਜੀ ਨੂੰ ਰਾਤ ਮੋਰਿੰਡੇ ਦੀ कोतਵਾਲੀ ਵਿੱਚ ਚਾੜ ਦਿੱਤਾ

ਇਸੀ ਵੇਲੇ ਸਾਹਿਬ ਜ਼ਾਦਿਆ ਨੇ ਫੇਰ ਉਸੇ ਟਲੇਰੀ ਨਾਲ ਫਤਹਿ ਬੁਲਾਈ ਸੂਬੇਦਾਰ ਤੇ ਉਸ ਦੇ ਕਰਿੰਦਿਆਂ ਵੱਲੋਂ ਦਿੱਤੇ ਜਾ ਰਹੇ ਵੱਖੋ-ਵੱਖ ਲਾਲ ਜਾਂਦਾ ਮੂੰਹ ਪੱਲਿਆ ਇਸੇ ਰਾਤ ਮੋਤੀराम ਮਹਿਰਾ ਜੀ ਆਪਣੀ ਜਾਨ ਤੇ ਖੇਡ ਕੇ ਮਾਤਾ ਜੀ ਅਤੇ ਸਾਹਿਬ ਜ਼ਾਦਿਆ ਲਈ ਦੁੱਧ ਲੈ ਕੇ ਠੰਡੇ ਬੁਰਜ ਤੱਕ ਕੁੱਝ ਗਏ ਸਨ ਸਿਰੀ ਅਨੰਦਗੁਰ ਸਾਹਿਬ ਤੋਂ ਨਿਕਲਣ ਮਗਰੋਂ ਇਹ ਸਾਰੀ ਯਾਤਰਾ माताजी जी ले बहुत बिखड़े पैंडे वाली सी माता गुजरी जी अपने पोतरियां नू सिर्फ जिंदगी ही नहीं सन दे रहे सगो उन्हां नू अदुत्ती शहादत ले अगम्मी सबक सिखा के तैयार भी कर रहे सन